Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਟੁੱਟੇ ਖੰਭ। ਅੱਜ ਆਪਾਂ ਪੜ੍ਹਾਂਗੇ ਦੁਧੀਆ ਰੋਸ਼ਨੀ। ਨਿਸਾਨ ਦਾ ਮਹੀਨਾ ਲਗਭਗ ਬੀਤ ਹੀ ਚੁੱਕਿਆ ਸੀ। ਮੈਂ ਫਾਇਰਸ ਆਫੰਦੀ ਦੇ ਘਰ ਅਕਸਰ ਜਾਂਦਾ ਰਿਹਾ ਅਤੇ ਸਲਮਾ ਨੂੰ ਖੂਬਸੂਰਤ ਬਾਗਾਂ ਵਿੱਚ ਮਿਲਦਾ, ਉਸ ਦੀ ਖੂਬਸੂਰਤੀ ਨੂੰ ਨਿਹਾਰਦਾ, ਸਿਆਣਪ ਦੀ ਦਾਦ ਦਿੰਦਾ ਅਤੇ ਉਸ ਦੇ ਗਮਗੀਨ ਦਿਲ ਦੀ ਧੜਕਣ ਸੁਣਦਾ। ਮੈਨੂੰ ਜਾਪਦਾ ਕੋਈ ਅਦਿੱਖ ਤਾਕਤ ਮੈਨੂੰ ਉਸ ਵੱਲ ਖਿੱਚੀ ਲਈ ਜਾਂਦੀ ਸੀ। ਹਰ ਮਿਲਣੀ ਉੱਤੇ ਉਸ ਦੀ ਖੂਬਸੂਰਤੀ ਦੇ ਨਵੇਂ ਪਹਿਲੂ ਨਜ਼ਰੀਂ ਪੈਂਦੇ, ਉਸ ਦੀ ਨਿੱਘੀ ਰੂਹ ਵਿੱਚ ਝਾਕਣ ਦਾ ਮੌਕਾ ਮਿਲਦਾ, ਜਦੋਂ ਤੱਕ ਕਿ ਉਹ ਇੱਕ ਮੁਕੰਮਲ ਕਿਤਾਬ ਨਾ ਬਣ ਗਈ, ਜਿਸ ਦੇ ਪੰਨੇ ਮੈਂ ਸਮਝ ਸਕਦਾ ਸਾਂ ਤੇ ਉਸ ਦੀ ਸਿਫਤ ਕਰ ਸਕਦਾ ਸਾਂ, ਪਰ ਜਿਸ ਨੂੰ ਪੜ੍ਹਨਾ ਮੈਂ ਬੰਦ ਨਾ ਕਰ ਸਕਿਆ। ਇੱਕ ਔਰਤ ਜਿਸ ਨੂੰ ਵਿਧਾਤਾ ਨੇ ਰੂਹ ਅਤੇ ਜਿਸਮ ਦੀ ਸੁੰਦਰਤਾ ਬਖਸ਼ੀ, ਇੱਕ ਸੱਚਾਈ ਹੈ ਅਤੇ ਇਸ ਦੇ ਨਾਲ ਹੀ ਖੁੱਲ੍ਹਾ ਅਤੇ ਭੇਦ ਦੋਵੇਂ ਗੱਲਾਂ ਹਨ, ਜਿਸ ਨੂੰ ਕੇਵਲ ਪਿਆਰ ਨਾਲ ਸਮਝਿਆ ਅਤੇ ਖੂਬੀ ਰਾਹੀਂ ਮਹਿਸੂਸ ਕੀਤਾ ਜਾ ਸਕਦਾ ਹੈ। ਅਤੇ ਜੇ ਅਸੀਂ ਅਜਿਹੀ ਔਰਤ ਦਾ ਵਰਣਨ ਕਰਨ ਦਾ ਯਤਨ ਕਰੀਏ ਤਾਂ ਉਹ ਇੰਜ ਅਲੋਪ ਹੋ ਜਾਂਦੀ ਹੈ ਜਿਵੇਂ ਬਾਸ਼ਪਕਣ। ਸਲਮਾ ਵਿੱਚ ਜਿਸਮਾਨੀ ਤੇ ਰੂਹਾਨੀ ਦੋਵੇਂ ਤਰ੍ਹਾਂ ਦੀ ਖੂਬਸੂਰਤੀ ਸੀ, ਪਰ ਜਿਹੜਾ ਉਸ ਨੂੰ ਜਾਣਦਾ ਹੀ ਨਹੀਂ, ਉਸ ਦੇ ਕੋਲ ਮੈਂ ਉਸ ਬਾਰੇ ਕੀ ਬਿਆਨ ਕਰਾਂ? ਕੀ ਇੱਕ ਲਾਸ਼ ਨੂੰ ਨਾਈਟਿੰਗੇਲ ਦਾ ਗੀਤ, ਫੁੱਲਾਂ ਦੀ ਖੁਸ਼ਬੂ ਅਤੇ ਚਸ਼ਮੇ ਦਾ ਹੌਂਕਾ ਮਹਿਸੂਸ ਹੁੰਦਾ ਹੈ? ਕੀ ਇੱਕ ਭਾਰੀ ਜੰਜੀਰਾਂ ਵਿੱਚ ਜਕੜਿਆ ਕੈਦੀ ਪ੍ਰਭਾਤ ਦੀ ਰੁਮਕਦੀ ਹਵਾ ਨਾਲ ਕਦਮ ਮਿਲਾ ਕੇ ਚੱਲ ਸਕਦਾ ਹੈ? ਕੀ ਚੁੱਪ ਮੌਤ ਨਾਲੋਂ ਵਧੇਰੇ ਦੁਖਦਾਈ ਨਹੀਂ ਹੈ? ਕੀ ਮੇਰਾ ਆਤਮ ਸਨਮਾਨ ਮੈਨੂੰ ਸਧਾਰਨ ਸ਼ਬਦਾਂ ਵਿੱਚ ਸਲਮਾ ਦੀ ਖੂਬਸੂਰਤੀ ਦਾ ਬਿਆਨ ਕਰਨ ਤੋਂ ਵਰਜਦਾ ਨਹੀਂ, ਜਦ ਤੱਕ ਮੈਂ ਸਹੀ ਅਰਥਾਂ ਵਿੱਚ ਉਸ ਦਾ ਵਰਣਨ ਕਰਨ ਦੇ ਸਮਰੱਥ ਨਾ ਹੋ ਜਾਵਾਂ? ਇੱਕ ਭੁੱਖਾ ਆਦਮੀ ਰੇਗਿਸਤਾਨ ਵਿੱਚ ਸੁੱਕੀ ਡਬਲ ਰੋਟੀ ਦੇ ਟੁਕੜੇ ਖਾਣ ਤੋਂ ਨਾ ਨਹੀਂ ਕਰੇਗਾ, ਜਦ ਤੱਕ ਵਿਧਾਤਾ ਉਸ ਨੂੰ ਭੋਜਨ ਜਾਂ ਜਲ ਨਾਲ ਨਿਹਾਲ ਨਹੀਂ ਕਰ ਦਿੰਦਾ। ਸਫੇਦ ਰੇਸ਼ਮੀ ਪੁਸ਼ਾਕ ਵਿੱਚ ਸਲਮਾ ਇੰਨੀ ਨਾਜ਼ੁਕ ਲੱਗ ਰਹੀ ਸੀ ਜਿਵੇਂ ਖਿੜਕੀ ਰਾਹੀਂ ਆਉਂਦੀ ਚੰਦਰਮਾ ਦੀ ਰੋਸ਼ਨੀ। ਉਹ ਬੜੇ ਸੋਹਣੇ ਅੰਦਾਜ਼ ਵਿੱਚ ਮਟਕ-ਮਟਕ ਕੇ ਤੁਰਦੀ। ਉਸ ਦੀ ਆਵਾਜ਼ ਮਿੱਠੀ ਤੇ ਧੀਮੀ ਸੀ। ਉਸ ਦੇ ਹੋਂਠਾਂ ਵਿੱਚੋਂ ਨਿਕਲੇ ਸ਼ਬਦ ਇੰਜ ਜਾਪਦੇ ਜਿਵੇਂ ਹਵਾ ਦੇ ਚੱਲਣ ਨਾਲ ਫੁੱਲ ਪੱਤੀਆਂ ਉੱਤੋਂ ਤਰੇਲ ਤੁੱਕ ਕੇ ਡਿੱਗਦੇ ਹੋਣ। ਸਲਮਾ ਦੇ ਚਿਹਰੇ ਦਾ ਕੀ ਕਹਿਣਾ, ਉਸ ਦੇ ਹਾਵ-ਭਾਵਾਂ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਪਹਿਲਾ ਕਦਮ ਅੰਦਰ ਦੇ ਦੁੱਖਾਂ ਦਾ ਝੋਲਾ ਪਾਉਂਦਾ ਤੇ ਫਿਰ ਆਨੰਦ ਭਰਪੂਰ ਰੂਹਾਨੀ ਖੁਸ਼ੀ ਦਾ।
ਸਲਮਾ ਦੇ ਚਿਹਰੇ ਦੀ ਖੂਬਸੂਰਤੀ ਕੋਈ ਸਧਾਰਨ ਨਹੀਂ ਸੀ, ਇੱਕ ਅਜਿਹੀ ਕਲਪਨਾ ਦਾ ਚਿੱਤਰਣ ਸੀ ਜਿਸ ਨੂੰ ਕਿਸੇ ਚਿੱਤਰਕਾਰ ਦਾ ਬੁਰਸ਼ ਕਿਸੇ ਦਾਇਰੇ ਵਿੱਚ ਬੰਨ੍ਹ ਜਾਂ ਚਿੱਤਰ ਨਹੀਂ ਸੀ ਸਕਦਾ ਅਤੇ ਨਾ ਹੀ ਬੁੱਤ ਤਰਾਸ਼ ਦੀ ਛੈਣੀ ਤਰਾਸ਼ ਸਕਦੀ ਹੈ। ਸਲਮਾ ਦੀ ਖੂਬਸੂਰਤੀ ਉਸ ਦੇ ਸੁਨਹਿਰੀ ਵਾਲਾਂ ਕਾਰਨ ਨਹੀਂ ਸੀ, ਸਗੋਂ ਉਸ ਦੇ ਆਲੇ-ਦੁਆਲੇ ਦੀ ਪਵਿੱਤਰਤਾ ਤੇ ਭੋਲੇਪਣ ਕਾਰਨ ਸੀ। ਉਸ ਦੀਆਂ ਮੋਟੀਆਂ-ਮੋਟੀਆਂ ਅੱਖਾਂ ਵਿੱਚ ਨਹੀਂ, ਸਗੋਂ ਉਸ ਵਿੱਚੋਂ ਆਉਂਦੀ ਰੌਸ਼ਨੀ ਕਾਰਨ ਸੀ। ਉਸ ਦੇ ਹੋਂਠਾਂ ਦੀ ਲਾਲੀ ਵਿੱਚ ਨਹੀਂ, ਸਗੋਂ ਉਸ ਦੇ ਮੂੰਹੋਂ ਨਿਕਲਦੇ ਮਿਠਾਸ ਭਰੇ ਸ਼ਬਦਾਂ ਵਿੱਚ ਸੀ। ਉਸ ਦੀ ਲੰਮੀ ਸਫੈਦ ਗਰਦਨ ਵਿੱਚ ਨਹੀਂ, ਸਗੋਂ ਹਲਕੀ ਜਿਹੀ ਝੁਕੀ ਹੋਣ ਵਿੱਚ ਸੀ। ਨਾ ਹੀ ਉਸ ਦੀ ਖੂਬਸੂਰਤੀ ਜਿਸਮ ਦੇ ਸੰਪੂਰਨ ਆਕਾਰ ਵਿੱਚ ਸੀ, ਸਗੋਂ ਉਸ ਦੀ ਆਤਮਾ ਦੀ ਉੱਚਤਾ ਵਿੱਚ ਸੀ, ਜੋ ਸਫੈਦ ਰੌਸ਼ਨੀ ਵਾਂਗ ਧਰਤੀ ਤੇ ਆਕਾਸ਼ ਵਿੱਚ ਚਾਨਣ ਕਰ ਰਹੀ ਸੀ। ਉਸ ਦੀ ਖੂਬਸੂਰਤੀ ਕਿਸੇ ਕਵੀ ਦਾ ਤੋਹਫ਼ਾ ਸੀ, ਪਰ ਕਵੀ ਹਮੇਸ਼ਾ ਨਾਖੁਸ਼ ਰਹਿੰਦੇ ਹਨ, ਕਿਉਂਕਿ ਉਹਨਾਂ ਦੀਆਂ ਆਤਮਾਵਾਂ ਭਾਵੇਂ ਕਿੰਨੀਆਂ ਉਚੇਰੀਆਂ ਪਹੁੰਚ ਜਾਣ, ਪਰ ਉਹਨਾਂ ਦੀ ਬੋਲੀ ਹੰਝੂਆਂ ਨਾਲ ਭਰੀ ਰਹਿੰਦੀ ਹੈ। ਸਲਮਾ ਬਹੁਤ ਬੋਲਣ ਦੀ ਬਜਾਏ ਕਿਸੇ ਡੂੰਘੀ ਸੋਚ ਵਿੱਚ ਮਗਨ ਰਹਿੰਦੀ ਸੀ। ਉਸ ਦੀ ਚੁੱਪ ਵਿੱਚ ਅਜਿਹਾ ਸੰਗੀਤ ਸੀ ਜੋ ਮਨੁੱਖ ਨੂੰ ਸੁਪਨਿਆਂ ਦੀ ਦੁਨੀਆ ਵਿੱਚ ਪਹੁੰਚਾ ਦਿੰਦਾ ਤੇ ਉਸ ਦੇ ਦਿਲ ਦੀ ਧੜਕਣ ਸੁਣਾਈ ਦਿੰਦੀ ਅਤੇ ਉਸ ਦੇ ਸਾਹਮਣੇ ਖੜ੍ਹੇ ਮਨੁੱਖ ਦੇ ਵਿਚਾਰਾਂ ਅਤੇ ਭਾਵਨਾਵਾਂ ਦਾ ਪਰਛਾਵਾਂ ਉਸ ਦੀਆਂ ਅੱਖਾਂ ਵਿੱਚੋਂ ਨਜ਼ਰੀ ਪੈਂਦਾ। ਉਸ ਨੇ ਆਪਣੀ ਜ਼ਿੰਦਗੀ ਵਿੱਚ ਦੁੱਖਾਂ ਦਾ ਚੋਗਾ ਪਹਿਨ ਰੱਖਿਆ, ਜੋ ਉਸ ਦੀ ਖੂਬਸੂਰਤੀ ਤੇ ਸ਼ਾਨ-ਬਾਨ ਵਿੱਚ ਵਾਧਾ ਕਰਦਾ, ਜਿਵੇਂ ਪ੍ਰਭਾਤ ਦੇ ਧੁੰਦਲਕੇ ਵਿੱਚ ਫੁੱਲਾਂ ਲੱਦਿਆ ਦਰੱਖਤ ਵਧੇਰੇ ਪਿਆਰਾ ਲੱਗਦਾ ਹੈ। ਇਸ ਗਮ ਨੇ ਸਾਡੀਆਂ ਆਤਮਾਵਾਂ ਨੂੰ ਨੇੜੇ ਕਰ ਦਿੱਤਾ। ਅਸੀਂ ਇੱਕ ਦੂਜੇ ਦੇ ਚਿਹਰੇ ਵੱਲ ਵੇਖਿਆ, ਜੋ ਦਿਲ ਨੇ ਮਹਿਸੂਸ ਕੀਤਾ ਅਤੇ ਕਿਸੇ ਛੁਪੇ ਰਹੱਸ ਦੀ ਗੂੰਜ ਨੂੰ ਅਸਾਂ ਸੁਣਿਆ। ਪਰਮਾਤਮਾ ਨੇ ਜਿਸਮ ਦੋ ਬਣਾਏ ਸਨ, ਪਰ ਜਾਨ ਇੱਕ, ਅਤੇ ਵਿਛੋੜਾ ਕੁਝ ਵੀ ਨਹੀਂ, ਸਿਰਫ ਮਾਨਸਿਕ ਪੀੜ ਸੀ। ਇੱਕ ਗਮਗੀਨ ਆਤਮਾ ਜਦੋਂ ਆਪਣੀ ਜਿਹੀ ਦੂਸਰੀ ਆਤਮਾ ਨਾਲ ਮਿਲਦੀ ਹੈ ਤਾਂ ਸਕੂਨ ਮਿਲਦਾ ਹੈ। ਉਹ ਪਿਆਰ ਨਾਲ ਮਿਲਦੇ ਹਨ, ਜਿਵੇਂ ਇੱਕ ਅਜਨਬੀ ਨੂੰ ਦੂਸਰੇ ਅਜਨਬੀ ਨਾਲ ਕਿਸੇ ਬੇਗਾਨੇ ਦੇਸ਼ ਮਿਲ ਕੇ ਖੁਸ਼ੀ ਹੁੰਦੀ ਹੈ। ਗਮਾਂ ਦੇ ਵਸੀਲੇ ਰਾਹੀਂ ਮਿਲੇ ਦਿਲਾਂ ਨੂੰ ਖੁਸ਼ੀ ਕਿਸੇ ਤਰ੍ਹਾਂ ਵੀ ਵਿਛੋੜ ਨਹੀਂ ਸਕਦੀ। ਪਿਆਰ ਜੋ ਹੰਝੂਆਂ ਦੀ ਭੱਠੀ ਵਿੱਚ ਪੱਕਦਾ ਹੈ, ਸਦੀਵੀ ਤੌਰ ਤੇ ਖੂਬਸੂਰਤ ਤੇ ਪਵਿੱਤਰ ਹੋ ਜਾਂਦਾ ਹੈ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।